ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਨੇ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਸੀ ਕਿ Akali Dal ਦੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਿਹਾ। ਤਾਂ ਇਹ ਖਬਰ ਅੱਜ ਤੱਕ ਆਉਂਦਿਆਂ ਆਉਂਦਿਆਂ ਪੱਕੀ ਹੋ ਚੁੱਕੀ ਹੈ ਕਿ ਪਵਨ ਕੁਮਾਰ ਟੀਨੂ ਅੱਜ ਦੁਪਹਿਰੇ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰ ਸਕਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਦਾਰਾ Lok Point News ਨੇ ਤੁਹਾਨੂੰ ਕੁਝ ਦਿਨ ਪਹਿਲਾਂ ਇਹ ਖਬਰ ਦਿੱਤੀ ਸੀ ਕਿ ਪਵਨ ਕੁਮਾਰ ਟੀਨੂ Akali Dal ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ ਅਤੇ Jalandhar ਤੋਂ ਲੋਕ ਸਭਾ ਦੇ ਲਈ ਉਮੀਦਵਾਰ ਵੀ ਐਲਾਨੇ ਜਾ ਸਕਦੇ ਆ। ਸੂਚਨਾ ਮਿਲੀ ਹੈ, ਖਬਰਾਂ ਆਈਆਂ ਨੇ, ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ ਪਵਨ ਕੁਮਾਰ ਟੀਨੂ ਅੱਜ ਦੁਪਹਿਰੇ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਨਗੇ ਅਤੇ ਉਹਨਾਂ ਨੂੰ ਜਿਹੜਾ ਲੋਕ ਸਭਾ ਦੇ ਲਈ ਉਮੀਦਵਾਰ ਐਲਾਨਿਆ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਸੋਲਾਂ ਅਪ੍ਰੈਲ ਨੂੰ ਜਿਹੜਾ ਉਹ Jalandhar ਅਤੇ ਲੁਧਿਆਣੇ ਦੇ ਉਮੀਦਵਾਰ ਐਲਾਨਣਗੇ। ਤਾਂ ਚਰਚਾ ਉਸੇ ਦਿਨ ਤੋਂ ਹੀ ਸ਼ੁਰੂ ਹੋ ਗਈ ਸੀ ਕਿ ਆਖਿਰਕਾਰ ਆਮ ਆਦਮੀ ਪਾਰਟੀ ਕਿਹੜੇ ਆਗੂ ਨੂੰ ਪੱਟ ਕੇ ਪਾਰਟੀ 'ਚ ਲਿਆ ਰਹੀ ਹੈ ਅਤੇ ਉਹਨੂੰ ਉਮੀਦਵਾਰ ਬਣਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕਿਸੇ ਵੀ ਆਗੂ ਤੇ ਇਸ ਸਮੇਂ ਦਾਅ ਖੇਡਣ ਦੀ ਸਥਿਤੀ ਵਿੱਚ ਨਹੀਂ ਸੀ। ਪਵਨ ਕੁਮਾਰ ਟੀਨੂ ਦਾ ਸਿਆਸੀ ਸਫ਼ਰ ਬੜਾ ਕਹਿ ਸਕਦੇ ਆ ਕਿ ਸਫਲਤਾ ਵਾਲਾ ਵੀ ਰਿਹਾ ਤੇ ਸੰਘਰਸ਼ ਵਾਲਾ ਵੀ ਰਿਹਾ। ਉਹਨਾਂ ਨੇ ਆਪਣੀ ਸਿਆਸੀ ਜਿਹੜਾ ਸਫ਼ਰ ਹੈ ਉਹਦੀ ਸ਼ੁਰੂਆਤ ਬਹੁਜਨ ਸਮਾਜ ਪਾਰਟੀ ਤੋਂ ਕੀਤੀ, ਲਗਾਤਾਰ ਕਈ ਚੋਣਾਂ ਵੀ ਲੜੀਆਂ ਪਰ ਸਫਲਤਾ ਨਹੀਂ ਮਿਲੀ। ਆਖਰਕਾਰ ਉਹ Akali Dal ਦੇ ਵਿੱਚ ਆ ਗਏ। Akali Dal 'ਚ ਆ ਕੇ ਉਹਨਾਂ ਨੇ ਜਿਹੜਾ ਆਦਮਪੁਰ ਤੋਂ ਦੋ ਵਾਰ ਜਿਹੜੀ ਆ ਵਿਧਾਨ ਸਭਾ ਦੀ ਚੋਣ ਜਿੱਤੀ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ Akali Dal ਨੇ ਉਹਨਾਂ ਨੂੰ ਲੋਕ ਸਭਾ ਦੀ ਚੋਣ ਲੜਾਈ ਹੰਸਰਾਜ ਹੰਸ ਨੂੰ ਨਾਰਾਜ਼ ਕਰਕੇ, ਪਰ ਟੀਨੂ ਜਿਹੜੀ ਆ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਚੋਣ ਹਾਰ ਗਏ। ਵੀਹ ਸੌ ਜਿਹੜੀ ਹੈ ਤੇਈ ਦੇ ਵਿੱਚ ਹੋਈ ਉਪ ਚੋਣ ਦੇ ਲਈ ਉਹ ਬਹੁਤ ਤਰਲੋ ਮੱਛੀ ਹੁੰਦੇ ਰਹੇ ਕਿ ਉਹਨਾਂ ਨੂੰ ਉਮੀਦਵਾਰ ਐਲਾਨੇ ਸ਼੍ਰੋਮਣੀ Akali Dal Jalandhar ਤੋਂ ਲੋਕ ਸਭਾ ਲਈ, ਪਰ Akali Dal ਨੇ ਉਹ ਨਹੀਂ ਕੀਤਾ। ਡਾਕਟਰ ਸੁੱਖੀ ਨੂੰ ਬੰਗਾ ਤੋਂ ਲਿਆ ਕੇ ਉਮੀਦਵਾਰ ਬਣਾ ਦਿੱਤਾ ਗਿਆ। ਪਰ ਹੁਣ ਟੀਨੂ ਜਿਹੜੇ ਆ ਉਹ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਨ ਜਾ ਰਹੇ ਆ, ਇਹ ਗੱਲ ਹੁਣ ਸਾਫ਼ ਹੋ ਗਈ ਹੈ। ਪੰਜਾਬ ਦੇ Jalandhar ਤੋਂ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ Jalandhar ਦੀ ਆਦਮਪੁਰ ਵਿਧਾਨ ਸਭਾ ਤੋਂ ਵਿਧਾਇਕ ਰਹੇ ਪਵਨ ਕੁਮਾਰ ਟੀਨੂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਨਗੇ। ਟੀਨੂ ਆਪ ਦੇ ਵਿੱਚ ਸ਼ਾਮਲ ਹੋਣ ਦੀ ਚਰਚਾ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਪਰ ਬੀਤੇ ਦਿਨੀ ਉਹਨਾਂ ਨੇ ਇਸ ਗੱਲ ਦਾ ਜਿਹੜਾ ਖੰਡਨ ਤਾਂ ਕਰ ਦਿੱਤਾ ਸੀ, ਪਰ ਅੱਜ ਸਵੇਰ ਚੜ੍ਹਦਿਆਂ ਹੀ ਇਹ ਖਬਰਾਂ ਆਉਣ ਲੱਗੀਆਂ। ਆਪ ਦੇ ਸੂਤਰਾਂ ਤੋਂ ਜਾਣਕਾਰੀ ਹਾਸਲ ਹੋਈ ਹੈ ਕਿ ਅੱਜ ਦੁਪਹਿਰ ਦੇ ਸਮੇਂ ਚੰਡੀਗੜ੍ਹ ਦੇ ਵਿੱਚ ਟੀਨੂ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਅਖਤਿਆਰ ਕਰ ਲੈਣਗੇ। ਦੱਸ ਦਈਏ ਕਿ ਟੀਨੂ Jalandhar ਲੋਕ ਸਭਾ ਸੀਟ ਤੋਂ ਜਿਹੜਾ ਪਹਿਲਾਂ ਵੀ ਇੱਕ ਵਾਰ ਉਮੀਦਵਾਰ ਰਹਿ ਚੁੱਕੇ Akali Dal ਦੇ, ਪਰ ਇਸ ਵਾਰ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿਹੜਾ ਉਹ ਚੋਣ ਲੜਨਗੇ, ਕਿਉਂਕਿ ਟੀਨੂ Jalandhar ਦੇ ਵਿੱਚ ਦਲਿਤ ਵੋਟਾਂ ਦੇ ਉੱਤੇ ਕਾਫੀ ਜ਼ਿਆਦਾ ਪਕੜ ਰੱਖਦੇ ਹੈ, ਇਹ ਗੱਲ ਕਈ ਵਾਰ ਸਿੱਧ ਹੋ ਚੁੱਕੀ ਹੈ।
ਦੱਸ ਇਹ ਵੀ ਦਈਏ ਕਿ ਤੁਹਾਨੂੰ ਸ਼ਨੀਵਾਰ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਨੂੰ ਲੈ ਕੇ ਇੱਕ ਰੈਲੀ ਕੀਤੀ ਜਾ ਰਹੀ ਹੈ। ਉਸ ਵਕਤ ਦੌਰਾਨ ਪਵਨ ਕੁਮਾਰ ਟੀਨੂ ਵੀ ਉੱਥੇ ਪਹੁੰਚੇ ਸਨ। ਰੈਲੀ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਟੀਨੂ ਨੂੰ ਸ਼੍ਰੋਮਣੀ Akali Dal ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨ ਬਾਰੇ ਪੁੱਛਿਆ ਤਾਂ ਤਾਂ ਟੀਨੂ ਨੇ ਦੱਬੀ ਹੋਈ ਜ਼ੁਬਾਨ ਦੇ ਵਿੱਚ ਜਵਾਬ ਦਿੱਤਾ ਕਿ ਜਲਦ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ ਅਤੇ ਇਸ ਬਾਰੇ ਖੁੱਲ੍ਹ ਕੇ ਗੱਲ ਕੀਤੀ ਜਾਵੇਗੀ। ਦੱਸ ਦਈਏ ਕਿ ਬੀਤੇ ਦਿਨ ਹੀ ਪਵਨ ਕੁਮਾਰ ਟੀਨੂ ਨੇ ਇੱਕ ਹਿੰਦੀ ਅਖਬਾਰ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਨਹੀਂ ਹੋ ਰਹੇ, ਇਹ ਸਿਰਫ ਅਫਵਾਹ ਹੈ। ਟੀਨੂ ਨੇ ਕਿਹਾ ਸੀ ਕਿ ਮੇਰੀ ਕ੍ਰੈਡੀਬਿਲਟੀ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਹੁਣ ਸੂਤਰ ਸਪਸ਼ਟ ਕਰਦੇ ਆ ਕਿ ਅੱਜ ਦੁਪਹਿਰੇ ਟੀਨੂ ਜਿਹੜੇ ਆ ਉਹ ਆਮ ਆਦਮੀ ਪਾਰਟੀ 'ਚ ਚਲੇ ਜਾਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਟੀਨੂ ਨੇ Jalandhar ਤੋਂ ਜਿਹੜੀ ਆ ਦੋ ਹਜ਼ਾਰ ਚੌਦਾਂ ਦੀ ਚੋਣ ਲੜੀ। ਪਵਨ ਕੁਮਾਰ ਟੀਨੂ ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਲਈ ਜਿਹੜਾ ਆਦਮਪੁਰ ਤੋਂ ਚੁਣੇ ਗਏ ਸ਼੍ਰੋਮਣੀ Akali Dal ਦੀ ਟਿਕਟ ਤੇ, ਸ਼੍ਰੋਮਣੀ Akali Dal ਦੀ ਟਿਕਟ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਵਾਰ ਫਿਰ ਚੁਣੇ ਗਏ। ਤਾਂ ਜਿਹੜੀ ਹੈ Jalandhar ਲੋਕ ਸਭਾ ਚੋਣ ਉਹਨਾਂ ਨੇ ਦੋ ਹਜ਼ਾਰ ਚੌਦਾਂ ਲੜੀ ਸੀ, ਉਹ ਵੀ ਲਗਭਗ ਸੱਤਰ ਅੱਸੀ ਹਜ਼ਾਰ ਦੇ ਫਰਕ ਨਾਲ ਉਹ ਹਾਰ ਗਏ ਸਨ। ਆਮ ਆਦਮੀ ਪਾਰਟੀ ਇੱਕ ਵਾਰ ਫਿਰ ਦਲ ਬਦਲੂ ਦੇ ਉੱਤੇ Jalandhar 'ਚ ਦਾਅ ਖੇਡਣ ਜਾ ਰਹੀ ਹੈ। ਦੂਜੇ ਪਾਸੇ ਮੁਕਾਬਲਾ ਜਿਹੜਾ ਹੈ ਉਹ ਲਗਭਗ ਤੈਅ ਹੈ ਕਿ ਕਾਂਗਰਸ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ 'ਚ ਉਤਾਰ ਰਹੀ ਹੈ, ਇਹ ਲਗਭਗ ਤੈਅ ਮੰਨਿਆ ਜਾ ਰਿਹਾ ਹੈ। ਅਤੇ ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਚੋਂ ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਆਏ ਤੇ ਹੁਣ ਭਾਰਤੀ ਜਨਤਾ ਪਾਰਟੀ 'ਚ ਆਏ ਸੁਸ਼ੀਲ ਕੁਮਾਰ ਰਿੰਕੂ ਨੂੰ ਮੈਦਾਨ 'ਚ ਉਤਾਰਿਆ। Jalandhar ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਪ੍ਰਮੁੱਖ ਪਾਰਟੀਆਂ ਨੇ ਦਲ ਬਦਲੂਆਂ ਨੂੰ ਟਿਕਟ ਦੇਣੀ ਹੈ। ਟੀਨੂ ਨੂੰ ਆਮ ਆਦਮੀ ਪਾਰਟੀ ਦਊਗੀ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਜਪਾ ਪਹਿਲਾਂ ਹੀ ਟਿਕਟ ਦੇ ਚੁੱਕੀ ਹੈ। ਮੁਕਾਬਲਾ ਬੜਾ ਰੋਚਕ ਹੋਣਾ ਹੈ। ਕਹਿ ਲਈਏ ਕਿ ਦੋ ਦਲ ਬਦਲੂਆਂ ਦੇ ਸਾਹਮਣੇ ਚਰਨਜੀਤ ਸਿੰਘ ਚੰਨੀ ਵਰਗਾ ਸਾਬਕਾ ਮੁੱਖ ਮੰਤਰੀ ਜਦੋਂ ਮੈਦਾਨ 'ਚ ਹੋਵੇਗਾ ਤਾਂ ਇਹ ਸੀਟ ਬੜੀ ਅਹਿਮ ਬਣ ਜਾਵੇਗੀ ਕਿ ਆਖਰਕਾਰ ਇਹ ਸੀਟ ਜਿੱਤੂਗਾ ਕੌਣ, ਇਹ ਸਭ ਤੋਂ ਵੱਡੀ ਗੱਲ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਟੀਨੂ ਦਾ ਆਮ ਆਦਮੀ ਪਾਰਟੀ 'ਚ ਜਾਣਾ ਸਹੀ ਹੈ ਜਾਂ ਫਿਰ ਗਲਤ ਹੈ? ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।